ਅਮਰੀਕਾ ਦੇ ਵੱਲੋਂ ਨਵੇਂ ਟੈਰਿਫ ਜਵਾਬ ਦੇ ਵਿੱਚ ਚੀਨ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਦਸ ਅਪ੍ਰੈਲ ਤੋਂ ਚੀਨ ਆਉਣ ਵਾਲੇ ਸਾਰੇ ਅਮਰੀਕੀ ਉਤਪਾਦਾਂ ਦੇ ਉੱਤੇ ਚੌਂਤੀ ਫੀਸਦ ਟੈਰਿਫ ਲਗਾ ਦੇਣਗੇ। ਚੀਨ ਨੇ ਅਮਰੀਕਾ ਦੇ ਵੱਲੋਂ ਇਸ ਹਫ਼ਤੇ ਐਲਾਨੇ ਚੌਂਤੀ ਫੀਸਦ ਟੈਰਿਫਾਂ ਦੇ ਬਰਾਬਰ ਦੇ ਟੈਰਿਫ ਐਲਾਨੇ ਅਤੇ ਚੀਨ ਦੇ ਵਣਜ ਮੰਤਰਾਲੇ ਨੇ ਇੱਕ ਨੋਟਿਸ ਦੇ ਵਿੱਚ ਕਿਹਾ ਕਿ ਉਹ ਖਣਿਜਾਂ ਅਤੇ ਨਿਰਯਾਤ ਨੂੰ ਵੀ ਜਿਹੜਾ ਹੈ ਉਹ ਹੋਰ ਨਿਯੰਤਰਿਤ ਕਰੇਗਾ। ਇਹ ਖਣਿਜ ਸਮੱਗਰੀ ਕੰਪਿਊਟਰ ਦੀਆਂ ਚਿੱਪਾਂ ਅਤੇ ਇਲੈਕਟ੍ਰਿਕ ਵਾਹਨਾਂ ਦੀਆਂ ਬੈਟਰੀਆਂ ਦੇ ਲਈ ਵਰਤੀ ਜਾਂਦੀ ਹੈ। ਨਿਯੰਤਰਣ ਅਧੀਨ ਖਣਿਜਾਂ ਦੀ ਸੂਚੀ ਦੇ ਵਿੱਚ ਸੈਮਰੀਅਮ ਅਤੇ ਇਸ ਦੇ ਮਿਸ਼ਰਣ ਸ਼ਾਮਿਲ ਹੈ, ਜੋ ਕਿ ਐਰੋਸਪੇਸ ਨਿਰਮਾਣ ਅਤੇ ਰੱਖਿਆ ਖੇਤਰ ਦੇ ਵਿੱਚ ਵਰਤੇ ਜਾਂਦੇ ਨੇ। ਐਮ ਆਰ ਆਈ ਸਕੈਨ ਦੇ ਵਿੱਚ ਗੈਡੋਲੀਅਮ ਨਾਮਕ ਇੱਕ ਹੋਰ ਜਿਹੜਾ ਉਹ ਤੱਤ ਵਰਤਿਆ ਜਾਂਦਾ ਹੈ। ਇਸ ਤੋਂ ਇਲਾਵਾ ਚੀਨ ਸਰਕਾਰ ਨੇ ਕਿਹਾ ਹੈ ਕਿ ਉਸਨੇ ਸਤਾਈ ਫਰਮਾਂ ਨੂੰ ਵਪਾਰਕ ਪਾਬੰਦੀਆਂ ਜਾਂ ਨਿਰਯਾਤ ਨਿਯੰਤਰਣਾਂ ਦੇ ਅਧੀਨ ਕੰਪਨੀਆਂ ਦੀ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਹੈ। ਉਹਨਾਂ ਦੇ ਵਿੱਚੋਂ ਸੋਲਾਂ ਦੋਹਰੀ ਵਰਤੋਂ ਵਾਲੀਆਂ ਚੀਜ਼ਾਂ ਦੇ ਨਿਰਯਾਤ ਦੇ ਉੱਤੇ ਪਾਬੰਦੀ ਦੇ ਅਧੀਨ ਹਨ। ਹਾਈ ਪੁਆਇੰਟ ਐਰੋ ਟੈਕਨੋਲੋਜੀ ਜਿਹੜੀ ਹੈ ਉਸ ਦੇ ਇੱਕ ਰੱਖਿਆ ਤਕਨੀਕੀ ਕੰਪਨੀ ਅਤੇ ਯੂਨੀਵਰਸਲ ਲੌਜਿਸਟਿਕ ਹੋਲਡਿੰਗ ਜਿਹੜੀ ਹੈ ਉਹ ਇੱਕ ਆਵਾਜਾਈ ਅਤੇ ਲੌਜਿਸਟਿਕ ਕੰਪਨੀ ਹੈ, ਸੂਚੀਬੱਧ ਕੰਪਨੀਆਂ ਦੇ ਵਿੱਚ ਸ਼ਾਮਿਲ ਹੈ। ਚੀਨ ਨੇ ਇਹ ਵੀ ਐਲਾਨ ਕੀਤਾ ਕਿ ਉਸਨੇ ਟੈਰਿਫ ਮੁੱਦੇ ਦੇ ਉੱਤੇ ਵਿਸ਼ਵ ਵਪਾਰ ਸੰਗਠਨ ਦੇ ਕੋਲ ਮੁਕੱਦਮਾ ਦਾਇਰ ਕੀਤਾ ਹੈ। ਫਰਵਰੀ ਦੇ ਵਿੱਚ ਚੀਨ ਨੇ ਅਮਰੀਕਾ ਤੋਂ ਕੋਲਾ ਅਤੇ ਤਰਲ ਕੁਦਰਤੀ ਗੈਸ ਉਤਪਾਦਾਂ ਦੇ ਆਯਾਤ ਤੇ ਪੰਦਰਾਂ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕੀਤਾ ਸੀ। ਇਸ ਨੇ ਵੱਖਰੇ ਤੌਰ ਦੇ ਉੱਤੇ ਕੱਚੇ ਤੇਲ, ਖੇਤੀਬਾੜੀ ਮਸ਼ੀਨਰੀ ਅਤੇ ਵੱਡੇ ਇੰਜਣ ਵਾਲੀਆਂ ਕਾਰਾਂ ਤੇ ਦਸ ਫੀਸਦ ਟੈਰਿਫ ਵੀ ਠੋਕਿਆ। ਵਿੱਤ ਮੰਤਰਾਲੇ ਦੇ ਸਟੇਟ ਕੌਂਸਲ ਟੈਰਿਫ ਕਮਿਸ਼ਨ ਦੇ ਇੱਕ ਬਿਆਨ ਦੇ ਅਨੁਸਾਰ ਨਵੇਂ ਟੈਰਿਫ ਅਮਰੀਕਾ ਦੇ ਵਿੱਚ ਬਣੇ ਸਾਰੇ ਉਤਪਾਦਾਂ ਦੇ ਉੱਤੇ ਲਾਗੂ ਹੁੰਦੇ ਨੇ। ਅਮਰੀਕੀ ਆਯਾਤ ਤੇ ਟਰੰਪ ਦੇ ਤਾਜ਼ਾ ਟੈਰਿਫ ਵਾਧੇ ਨੇ ਦੋਸ਼ਾਂ ਤੇ ਉਦਯੋਗਾਂ ਨੂੰ ਅਸਥਿਰ ਕੀਤਾ ਹੈ ਤੇ ਵਿਸ਼ਵ ਵਿਆਪੀ ਮੰਦੀ ਦਾ ਡਰ ਪੈਦਾ ਕਰ ਦਿੱਤਾ ਹੈ। ਟਰੰਪ ਦੇ ਐਲਾਨ ਤੋਂ ਕੁਝ ਦਿਨ ਪਹਿਲਾਂ ਚੀਨ, ਜਾਪਾਨ ਅਤੇ ਦੱਖਣੀ ਕੋਰੀਆ ਨੇ ਪੰਜ ਸਾਲਾਂ ਦੇ ਵਿੱਚ ਆਪਣੀ ਪਹਿਲੀ ਗੱਲਬਾਤ ਕੀਤੀ ਹੈ। ਮੀਟਿੰਗ ਤੋਂ ਬਾਅਦ ਜਾਰੀ ਕੀਤੇ ਗਏ ਇੱਕ ਬਿਆਨ ਦੇ ਅਨੁਸਾਰ ਮੀਟਿੰਗ ਦੇ ਵਿੱਚ ਇਹਨਾਂ ਦੇਸ਼ਾਂ ਦੇ ਵਪਾਰ ਮੰਤਰੀ ਖੇਤਰੀ ਅਤੇ ਵਿਸ਼ਵ ਵਿਆਪੀ ਵਪਾਰ ਨੂੰ ਉਤਸ਼ਾਹਿਤ ਕਰਨ ਦੇ ਲਈ ਦੱਖਣੀ ਕੋਰੀਆ, ਜਾਪਾਨ, ਚੀਨ ਮੁਕਤ ਵਪਾਰ ਸਮਝੌਤੇ ਤੇ ਗੱਲਬਾਤ ਨੂੰ ਤੇਜ਼ ਕਰਨ ਦੇ ਲਈ ਸਹਿਮਤ ਹੋਏ। ਡਰਾਈਵਰਾਂ ਨੇ ਸ਼ਾਇਦ ਦੇਖਿਆ ਹੋਵੇਗਾ ਕਿ ਮੈਟਰੋ ਵੈਨਕੂਵਰ ਦੇ ਵਿੱਚ ਗੈਸ ਪੰਪ ਤੇ ਕੀਮਤ ਵਾਪਸ ਡਾਲਰ ਇੱਕ ਪੁਆਇੰਟ ਅੱਸੀ ਤੱਕ ਪਹੁੰਚ ਗਈ ਹੈ। ਬੇਸ਼ੱਕ ਹੀ ਬੀ ਸੀ ਨੇ ਮੰਗਲਵਾਰ ਨੂੰ ਗੈਸੋਲੀਨ ਤੇ ਸਤਾਰਾਂ ਸੈਂਟ ਕਾਰਬਨ ਟੈਕਸ ਹਟਾ ਦਿੱਤਾ ਸੀ। ਕੈਲੀਫੋਰਨੀਆ ਦੇ ਵਿੱਚ ਰਿਫਾਈਨਰੀ ਦੇ ਵਿੱਚ ਲੱਗੀ ਅੱਗ ਕਾਰਨ ਕੀਮਤਾਂ ਦੇ ਵਿੱਚ ਵਾਧਾ ਹੋਇਆ ਹੈ, ਜੋ ਪੱਛਮੀ ਤੱਟ ਦੀ ਸਪਲਾਈ ਨੂੰ ਪ੍ਰਭਾਵਿਤ ਕਰ ਰਹੀ ਹੈ। ਪਰ ਮਾਹਰਾਂ ਦੇ ਮੁਤਾਬਕ ਉਮੀਦ ਹੈ ਕਿ ਅਗਲੇ ਹਫ਼ਤੇ ਦੇ ਸ਼ੁਰੂ ਦੇ ਵਿੱਚ ਜਿਹੜਾ ਉਹ ਜਾਂ ਫਿਰ ਸ਼ਾਇਦ ਇਸੇ ਹਫਤੇ ਦੇ ਅੰਤ ਦੇ ਵਿੱਚ ਇੱਕ ਲੀਟਰ ਰੈਗੂਲਰ ਪੈਟਰੋਲ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਤੇਲ ਦੀਆਂ ਕੀਮਤਾਂ ਘਟ ਰਹੀਆਂ ਨੇ। ਉਹਨਾਂ ਸ਼ੁੱਕਰਵਾਰ ਨੂੰ ਕਿਹਾ ਕਿ ਰਿਫਾਈਨਰੀ ਦੀ ਅੱਗ ਜਿਹੜੀ ਹੈ ਉਹ ਕੁਝ ਬਚਤ ਨੂੰ ਘਟਾ ਸਕਦੀ ਹੈ, ਪਰ ਅੱਜ ਤੇਲ ਜਿਹੜਾ ਹੈ ਉਹ ਦੁਬਾਰਾ ਡਿੱਗਣ ਦੇ ਨਾਲ ਇਹ ਅਜੇ ਵੀ ਲੱਗਦਾ ਹੈ ਕਿ ਤੁਹਾਨੂੰ ਜਲਦੀ ਹੀ ਇੱਕ ਚੰਗੀ ਗਿਰਾਵਟ ਮਿਲ ਸਕਦੀ ਹੈ। ਇਹ ਮਾਮੂਲੀ ਗਿਰਾਵਟ ਇਸ ਲਈ ਆਈ ਹੈ ਕਿਉਂਕਿ ਕੇਂਦਰੀ ਕੈਨੇਡਾ ਸ਼ਨੀਵਾਰ ਨੂੰ ਪੰਪ ਤੇ ਕੀਮਤ ਦੇ ਵਿੱਚ ਸੱਤ ਸੈਂਟ ਦੀ ਗਿਰਾਵਟ ਦੇਖਣ ਦੀ ਉਮੀਦ ਕਰ ਰਿਹਾ ਹੈ। ਐਨਪਰੋ ਇੰਟਰਨੈਸ਼ਨਲ ਮੁੱਖ ਪੈਟਰੋਲੀਅਮ ਮਾਹਰ ਮੁਤਾਬਕ ਟੋਰਾਂਟੋ ਤੇ G T A gas ਦੀਆਂ ਕੀਮਤਾਂ ਸ਼ਨੀਵਾਰ ਪੰਜ ਅਪ੍ਰੈਲ ਨੂੰ ਜ਼ਿਆਦਾਤਰ ਸਟੇਸ਼ਨਾਂ ਤੇ ਸੱਤ ਸੈਂਟ ਘਟ ਕੇ ਇੱਕ ਸੌ ਬੱਤੀ ਪੁਆਇੰਟ ਨੌਂ ਪ੍ਰਤੀ ਲੀਟਰ ਹੋਣ ਦੀ ਉਮੀਦ ਹੈ।